ਸਤਿ ਸ੍ਰੀ ਅਕਾਲ ਦੋਸਤੋ, ਸਵਾਗਤ ਕਰਦੇ ਹਾਂ ਜੀ ਸਾਡੇ Animal farming ਦੇ ਪੇਜ ਉੱਤੇ। ਆਸ ਕਰਦੇ ਹਾਂ ਜੀ ਸਾਰੇ ਕਿਸਾਨ ਭਰਾ, ਪਸ਼ੂ ਪਾਲਕ ਵੀਰ ਠੀਕ ਹੋਵੋਗੇ ਜੀ। ਤਾਂ ਬਾਈ ਆਪਾਂ ਨੇ ਦੋ ਮਹੀਨੇ ਪਹਿਲਾਂ ਇੱਕ ਵੀਡੀਓ ਅਪਲੋਡ ਕੀਤੀ ਸੀ ਮਿੰਟ ਸਤਾਈ ਦੀ। ਤਾਂ ਉਹਦੇ ਵਿੱਚ ਆਪਾਂ ਨੇ ਇੱਕ ਤਾਂ ਬਾਈ ਪਹਿਲਾਂ ਦਿੱਤਾ ਸੀ ਪਾਊਡਰ, ਤੇ ਉਹ ਗਾਵਾਂ ਦਾ ਫਾਰਮ ਸੀ। ਉਹਦੇ ਵਿੱਚ ਬਾਈ ਦਾ ਫੋਨ ਆਇਆ, ਉਹ ਦੂਰ ਜਾ ਕੇ ਦਿੱਤਾ ਸੀ ਇਸੀ ਨੇ। ਤਾਂ ਬਾਈ ਉਹਦੀ ਵੀ ਵੀਡੀਓ ਬਣਾਵਾਂਗੇ। ਉਹ ਬਾਈ ਕਹਿੰਦਾ ਵੀ ਜਿਹੜੀਆਂ ਇੱਕ ਦੋ ਗਾਵਾਂ ਨੂੰ ਦਿੱਤਾ ਸੀ, ਰਿਪੀਟ ਦੀ ਪ੍ਰੋਬਲਮ ਸੀ, ਉਹ ਵਿੱਚੋਂ ਕੁਝ ਸੈਲਫ ਮਤਲਬ ਸੋਲਵ ਹੋਈਆਂ ਨੇਗੀਆਂ, ਕਨਸੀਵ ਹੋ ਗਈਆਂ ਉਹਨਾਂ ਦੇ ਵਿੱਚੋਂ ਮੱਝਾਂ। ਤੇ ਇੱਕ ਆਹ ਮੱਝ ਹੈ ਬਾਈ, ਇਹ ਆਪਾਂ ਨੇ ਛਿਆਲੀ ਦਿਨਾਂ ਦੀ ਪ੍ਰੈਗਨੈਂਟ ਚੈੱਕ ਕਰੀ ਸੀ। ਆਪਾਂ ਨੇ ਵੀਡੀਓ ਵੀ ਆਪਣੇ ਪੇਜ ਤੇ ਅਪਲੋਡ ਕੀਤੀ ਹੋਈ ਹੈ ਪਿੰਡ ਧਰਮਪੁਰੇ ਦੀ, ਤੇ ਉੱਥੇ ਯੂਜ਼ ਕਰਵਾਇਆ ਸੀ। ਹੁਣ ਇਹ ਅੱਜ ਹੋ ਗਈ ਬਾਈ ਤਿੰਨ ਮਹੀਨਿਆਂ ਤੋਂ ਪਲੱਸ ਜਿਹੜੀ ਮੱਝ ਹੈ, ਇਹ ਮਤਲਬ ਪ੍ਰੈਗਨੈਂਟ ਹੋ ਗਈ। ਆਪਾਂ ਨੇ ਛਿਆਲੀ ਦਿਨਾਂ ਦੀ ਚੈੱਕ ਕਰੀ ਸੀ, ਉਦੋਂ ਮਤਲਬ ਕਨਸੀਵ ਸੀ ਇਹ ਮੱਝ। ਤਾਂ ਬਾਈ ਜਿਹੜੀਆਂ ਜਿਹੜੀਆਂ ਵੀ ਮਤਲਬ ਮੱਝਾਂ ਨੂੰ ਪ੍ਰੋਬਲਮ ਆਉਂਦੀ ਹੈ, ਜੇਕਰ ਆਪਾਂ ਰੂਟੀਨ ਦੇ ਵਿੱਚ ਡੇਲੀ ਆਪਾਂ ਮਿਨਰਲ ਯੂਜ਼ ਕਰਾਂਗੇ ਤਾਂ ਉਹਦੇ ਵਿੱਚ ਆਪਾਂ ਨੂੰ ਦਿੱਕਤ ਨਹੀਂ ਆਉਂਦੀ ਹੈਗੀ। ਤਾਂ ਜਿਵੇਂ ਆਪਾਂ ਮਿੰਟ ਸਤਾਈ ਜਿੱਥੇ ਯੂਜ਼ ਕਰਦੇ ਹਾਂ, ਉੱਥੇ ਆਪਾਂ ਨੂੰ ਆਪਾਂ ਨੇ ਦੋ ਤਿੰਨ ਥਾਂ ਤੇ ਯੂਜ਼ ਕਰਵਾਇਆ। ਪਹਿਲਾਂ ਆਪਾਂ ਨੇ ਰਿਜਲਟ ਲਿਆ, ਰਿਜਲਟ ਲੈ ਕੇ ਅੱਜ ਤੁਹਾਨੂੰ ਰਿਵਿਊ ਦੇ ਰਹੇ ਹਾਂ ਵੀਰੇ। ਪਹਿਲਾਂ ਆਪਾਂ ਨੇ ਇੱਕ ਮਤਲਬ ਸੈਂਪਲ ਦੇ ਤੌਰ ਤੇ ਦਿੱਤਾ ਸੀਗਾ, ਤੇ ਅੱਜ ਆਪਾਂ ਰਿਵਿਊ ਲੈ ਰਹੇ ਹਾਂ ਉਹ ਚੀਜ਼ ਦਾ। ਤੇ ਮਿੰਟ ਸਤਾਈ ਪਾਊਡਰ ਹੈ, ਜੇਕਰ ਆਪਾਂ ਛੋਟੇ ਬੱਚਿਆਂ ਨੂੰ ਮਤਲਬ ਸਟਾਰਟ ਕਰ ਦਈਏ, ਇੱਕ ਤਾਂ ਇਹ ਗਰੋਥ ਪੱਖੋਂ ਬਹੁਤ ਵਧੀਆ, ਮਤਲਬ ਬੱਚਿਆਂ ਦੀ ਗਰੋਥ ਕਰਾਉਂਦਾ, ਕਿਉਂਕਿ ਆਪਾਂ ਅੱਡ ਅੱਡ ਕੰਪਨੀ ਦੀਆਂ ਵੀਡੀਓ ਪਾਉਂਦੇ ਹਾਂ। ਹਰੇਕ ਪ੍ਰੋਡਕਟ ਦੀ ਜਿਹੜੀ ਆਪਾਂ ਨੂੰ ਰਿਜਲਟ ਮਿਲਿਆ, ਪਾਉਂਦੇ ਆਪਾਂ ਉਹ ਕੰਪਨੀ ਦੀਆਂ। ਜਿਵੇਂ ਆਪਾਂ ਨੂੰ ਮਿੰਟ ਸਤਾਈ ਹੈ, ਇਹਦਾ ਰਿਜਲਟ ਮਿਲਿਆ। ਇਹਦੀ ਇੱਕ ਸਵਾ ਕਿਲੋ ਦੀ ਪੈਕਿੰਗ ਹੁੰਦੀ ਹੈ, ਇੱਕ ਢਾਈ ਦੀ, ਇੱਕ ਪੰਜ ਦੀ, ਦਸ ਦੀ, ਵੀਹ ਦੀ। ਬਹੁਤ ਮਤਲਬ ਜਾਇਜ਼ ਰੇਟ ਦਾ ਪੈਂਦਾ, ਬੈਨੀਫਿਟ ਬਹੁਤ ਨੇ। ਜਦੋਂ ਆਪਣੇ ਪਸ਼ੂ ਮਤਲਬ ਪ੍ਰੈਗਨੈਂਟ ਹੋ ਜਾਣ, ਉਦੋਂ ਵੀ ਆਪਾਂ ਜੇ ਥੋੜਾ ਥੋੜਾ ਕਰਕੇ ਚਲਾਈ ਚੱਲੀਏ, ਜਾਂ ਅੱਗੇ ਆਪਾਂ ਨੂੰ ਪ੍ਰੈਗਨੈਂਟ ਪਸ਼ੂ ਕਰਵਾਉਣ ਦੇ ਵਿੱਚ ਦਿੱਕਤ ਨਹੀਂ ਆਉਂਦੀ ਹੈਗੀ। ਬਹੁਤ ਜਲਦੀ ਮਤਲਬ ਜਿਹੜੇ ਪਸ਼ੂ ਨੇ ਆਪਣੇ ਉਹ ਕਨਸੀਵ ਹੋ ਜਾਂਦੇ ਨੇ ਬਾਈ। ਜਿਵੇਂ ਹੁਣ ਆਹ ਮੱਝ ਤੀ, ਇਹਨੂੰ ਥੋੜੀ ਜਿਹੀ ਦਿੱਕਤ ਆਈ ਤੇ ਨਾਲ ਦੀ ਨਾਲ ਮਿਨਰਲ ਦਿੱਤਾ ਤੇ ਅੱਜ ਉਹ ਕਨਸੀਵ ਹੋ ਗਈ। ਆਪਣੇ ਕੋਲੇ ਜਿੰਨਾ ਵੀ ਫਾਰਮ ਹੈ, ਇਹਦੇ ਵਿੱਚ ਬਾਈ ਦੋ ਮਤਲਬ ਆਪਣੇ ਕੋਲੇ ਮੱਝਾਂ ਰਹਿੰਦੀਆਂ ਨੇ ਕਨਸੀਵ ਹੋਣ ਲਈ। ਇੱਕ ਤਾਂ ਆਹ ਖੜੀ ਹੈਗੀ, ਇਹਨੂੰ ਬਾਈ ਅੱਜ ਮਤਲਬ ਸਟਾਰਟ ਕਰਨਾ ਹੈਗਾ, ਤੇ ਇੱਕ ਬੂਰੀ ਰਹਿੰਦੀ ਹੈਗੀ, ਤੇ ਇਹਦੇ ਵਿੱਚੋਂ ਦੋ ਮੱਝਾਂ ਰਹਿੰਦੀਆਂ ਨੇ। ਆਸ ਕਰਦੇ ਹਾਂ ਵੀ ਤੁਸੀਂ ਦੋ ਤਿੰਨ ਮਹੀਨੇ ਤੱਕ ਆਪਾਂ ਜਿਹੜੀ ਮਤਲਬ ਗੱਭਣ ਨੇ ਆਪਾਂ ਪਸ਼ੂ ਇਹ ਚੈੱਕ ਕਰ ਦਾਂਗੇ। ਜਿਹੜੇ ਹੁਣ ਮਤਲਬ ਆਪਾਂ ਛੋਟੇ ਬੱਚੇ ਨੂੰ ਮਤਲਬ ਸਟਾਰਟ ਕਰ ਦਿੰਦੇ ਹੈਗੇ ਨਾ ਪਾਊਡਰ, ਤਾਂ ਜੇ ਤਿੰਨ ਮਹੀਨਿਆਂ ਤੋਂ ਤੁਸੀਂ ਜਾਂ ਚਾਰ ਤੋਂ ਉੱਤੇ ਕਰੋਗੇ ਤਾਂ ਪੰਜ ਦਸ ਗ੍ਰਾਮ ਤੋਂ ਸਟਾਰਟ ਕਰਨਾ ਹੈਗਾ, ਤੇ ਇਹ ਤੋਂ ਬਾਅਦ ਤੁਸੀਂ ਜਿਉਂ ਜਿਉਂ ਉਹਨਾਂ ਦੀ ਉਮਰ ਵੱਧਦੀ ਉਸ ਹਿਸਾਬ ਨਾਲ ਚਲਾਈ ਜਾਂਦੇ। ਇੱਕ ਤਾਂ ਬਾਈ ਵਜਨ ਦੇ ਵਿੱਚ ਬਹੁਤ ਜਲਦੀ ਵਜਨ ਵੱਧਦਾ ਹੈ। ਦੂਜਾ ਨੰਬਰ ਜਿਹੜੀ ਪਿੰਡੇ ਦੀ ਸ਼ਾਈਨਿੰਗ ਹੈ, ਕਈ ਵਾਰ ਅਜਿਹੇ ਮੌਸਮ ਦੇ ਵਿੱਚ ਆ ਕੇ ਪਿੰਡੇ ਤੇ ਦਾਗ ਧੱਬੇ ਜੇ ਪੈ ਜਾਂਦੇ ਨੇਗੇ ਤੇ ਮੱਖੀਆਂ ਖਰਾਬ ਕਰਨ ਲੱਗ ਜਾਂਦੀਆਂ ਨੇ। ਪਿੰਡੇ ਦੀ ਸ਼ਾਈਨਿੰਗ ਤੇ ਕੁਆਲਿਟੀ ਬਹੁਤ ਮਤਲਬ ਬੈਸਟ ਰਹਿੰਦੀ ਹੈਗੀ। ਤਾਂ ਕਰਕੇ ਯੂਜ਼ ਕਰਨ ਦੇ ਵਿੱਚ ਮਤਲਬ ਜੇ ਆਪਾਂ ਅੱਜ ਜੇ ਇਹ ਮੈਂ ਤੁਹਾਨੂੰ ਚਲਾਉਂਦੇ ਹੈਗੇ, ਅੱਜ ਚਲਾਵਾਂਗੇ ਬਾਈ, ਪਹਿਲਾਂ ਕਦੇ ਵੀ ਨਹੀਂ ਚਲਾਇਆ। ਤੁਹਾਨੂੰ ਜੇ ਆਪਾਂ ਇੱਕ ਮਹੀਨੇ ਬਾਅਦ ਰਿਵਿਊ ਦਿੱਤਾ ਤੇ ਇਹਦੀ ਪਿੰਡੇ ਦੀ ਸ਼ਾਈਨਿੰਗ ਤੇ ਇਹਦਾ ਮਤਲਬ ਜਿਹੜੀ ਕੁਆਲਿਟੀ ਇਹਦੀ ਬਹੁਤ ਬਦਲ ਜੂਗੀ ਇਹਦੇ ਵਿੱਚ। ਤਾਂ ਇਹ ਜੇ ਆਪਾਂ ਮਿਲਕ ਵਾਲੇ ਪਸ਼ੂ ਨੂੰ ਦਿੰਨੇ ਆ ਤਾਂ ਇਹ ਮਿਲਕ ਟੁੱਟਣ ਨਹੀਂ ਦਿੰਦਾ ਮਤਲਬ।